ਸਾਰੀਆਂ ਬੇਅਦਬੀਆਂ ਦਾ ਇੱਕ ਮੁੱਖ ਕਾਰਨ ਸੀ, ਇੱਕ ਮੇਨ ਆਦਮੀ ਸੀਗਾ ਡੇਰਾ ਸੱਚਾ ਸੌਦਾ ਦਾ, ਉਹਦਾ ਜਿਹੜਾ ਨਾਭੇ ਜੇਲ੍ਹ ਵਿੱਚ ਕਤਲ ਹੋਇਆ ਸੀਗਾ, ਉਸ ਕਤਲ ਕਾਂਡ ਦੇ ਵਿੱਚ 2019 ਦੀ ਜੂਨ ਨੂੰ ਇਹ ਕਤਲ ਹੋਇਆ ਸੀਗਾ ਨਾਭੇ ਜੇਲ੍ਹ ਵਿੱਚ। ਉਸ ਕਤਲ ਕਾਂਡ ਵਿੱਚ ਉਲਟਾ ਰਣਵੀਰ ਖੱਟਰੇ ਨੂੰ ਹੀ ਗੁਨਾਹਗਾਰ ਬਣਾ ਕੇ ਉਹਨੂੰ ਸੱਦਣਾ ਸ਼ੁਰੂ ਕਰ ਦਿੱਤਾ। ਬੜੀ ਪੁਖਤਾ ਰਿਪੋਰਟ ਜਸਟਿਸ ਰਣਜੀਤ ਸਿੰਘ ਰੰਧਾਵਾ ਦੀ ਜਿਹੜੀ ਪੈਂਡਿੰਗ ਹੈ ਕਾਫੀ ਅਰਸੇ ਤੋਂ, ਜਿਹਦੇ ਸਾਰੇ ਤੱਥ ਆਊਟਲਾਈਨ ਨੇ, ਉਹਦੇ ਤੇ ਵੀ ਕੋਈ ਜਾਂਚ ਨਹੀਂ। Justice Jora Singh ਰਿਟਾਇਰਡ ਸੀ, ਜਿਨ੍ਹਾਂ ਨੇ ਪਹਿਲੀ ਇੱਕ ਰਿਪੋਰਟ ਦਿੱਤੀ ਸੀ ਬਾਦਲਾਂ ਦੇ ਵੇਲੇ। ਹਾਲਾਂਕਿ ਉਸ ਰਿਪੋਰਟ ਵਿੱਚ ਪਤਾ ਨਹੀਂ ਕਿੰਨੇ ਕੁ ਅਲਾਰਮਿੰਗ ਤੱਥ ਨੇ, ਉਹ ਵੀ ਰਿਪੋਰਟ ਦਬਾ ਦਿੱਤੀ ਗਈ। ਭਗਵੰਤ ਮਾਨ ਦੀ ਕੇਜਰੀਵਾਲ ਨੇ ਜਸਟਿਸ ਜੋਰਾ ਸਿੰਘ ਨੂੰ 2019 ਦੀ ਲੋਕ ਸਭਾ ਵਿੱਚ ਆਪਣਾ ਉਮੀਦਵਾਰ ਬਣਾਇਆ ਵਾ, ਔਰ ਉਸ ਤੋਂ ਬਾਅਦ ਜਸਟਿਸ ਜੋਰਾ ਸਿੰਘ ਨੇ ਬਹੁਤ ਵਾਰ ਕਿਹਾ ਕਿ ਘੱਟੋ ਘੱਟ ਮੇਰੀ ਰਿਪੋਰਟ ਤੇ ਐਕਸ਼ਨ ਲੈ ਲਓ। ਇਹ ਕੋਈ ਛੋਟਾ ਮੋਟਾ ਮਸਲਾ ਨਹੀਂਗਾ, ਇਹ ਆਪਣੇ ਸਭ ਦੇ ਇਸ਼ਟ ਦਾ ਮਸਲਾ ਹੈ। ਔਰ ਇਹ ਸਭ ਕੁਝ ਕਿਉਂ ਕੀਤਾ ਜਾ ਰਿਹਾ? ਮੋਟੀ ਮੋਟੀ ਸਾਰੀ ਦੁਨੀਆ ਨੂੰ ਸਮਝ ਆ ਗਈ ਆ ਕਿ ਹੁਣ ਇਹਨਾਂ ਨੇ ਹਰਿਆਣੇ ਦੀ ਇਲੈਕਸ਼ਨ ਲੜਨੀ ਹੈ। ਕਿ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਡੇਰਾ ਸੱਚਾ ਸੌਦਾ ਦਾ ਸਭ ਤੋਂ ਜ਼ਿਆਦਾ ਇਫੈਕਟ ਉਹ ਹਰਿਆਣਾ ਸਟੇਟ ਦੇ ਵਿੱਚ ਹੈ। ਸਭ ਤੋਂ ਜ਼ਿਆਦਾ ਉਹਨਾਂ ਦੇ ਅੰਧ ਵਿਸ਼ਵਾਸ ਕਰਨ ਵਾਲੇ ਭਗਤ ਉੱਥੇ ਬੈਠੇ ਨੇ। ਤਾਈਓ ਹਰਿਆਣਾ ਸਰਕਾਰ ਰਿਪੀਟਿਡਲੀ ਰੇਪ ਵਿੱਚ, ਮਰਡਰ ਵਿੱਚ ਇਨਵੋਲਵਡ ਇਸ ਤਰ੍ਹਾਂ ਦੇ ਕ੍ਰਿਮੀਨਲ ਆਦਮੀ ਨੂੰ ਬਾਰ-ਬਾਰ ਪਰੋਲ ਦੇ ਰਹੀ ਆ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸੁਖਪਾਲ ਸਿੰਘ ਖਹਿਰਾ ਜੋ ਕਿ ਲਗਾਤਾਰ ਪੰਜਾਬ ਸਰਕਾਰ ਨੂੰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਘੇਰਦੇ ਹੋਏ ਨਜ਼ਰ ਆਉਂਦੇ ਨੇ ਤੇ ਗੱਲ ਖਹਿਰਾ ਸਾਹਿਬ ਤੱਥਾਂ ਦੇ ਆਧਾਰ ਦੇ ਉੱਤੇ ਕਰਦੇ ਨੇ। ਅੱਜ ਵੀ ਉਹ ਫੇਸਬੁੱਕ ਪੇਜ ਦੇ ਉੱਤੇ ਲਾਈਵ ਹੋਏ ਤੇ ਉਹਨਾਂ ਵੱਲੋਂ ਵੀਡੀਓ ਸਾਂਝੀ ਕਰਕੇ Beadbi ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਨੇ ਸਿੱਧੇ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਪੰਜਾਬ ਸਰਕਾਰ ਡੇਰਾ ਸੱਚਾ ਸੌਦਾ ਤੇ ਉਹਨਾਂ ਦੇ ਪ੍ਰੇਮੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਦੋਸਤੋ, ਅੱਜ ਮੈਂ ਤੁਹਾਡੇ ਨਾਲ ਬੜਾ ਅਹਿਮ ਮੁੱਦਾ ਜੋ ਪੰਜਾਬ ਦਾ ਬਹੁਤ ਅਰਸੇ ਤੋਂ ਲਟਕਦਾ ਆ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਤੇ ਬਹਿਬਲ ਕਲਾਂ ਦੇ ਵਿੱਚ ਹੋਏ ਗੋਲੀ ਕਾਂਡ ਦਾ ਇਨਸਾਫ। ਮਗਰਲੀਆਂ ਸਰਕਾਰਾਂ ਨੇ ਤਾਂ ਬੇਇਨਸਾਫੀ ਕੀਤੀ ਹੈ, ਇਹਨੂੰ ਆਪਾਂ ਮੰਨ ਕੇ ਚੱਲਦੇ ਹਾਂ, ਇਸੇ ਕਰਕੇ ਲੋਕਾਂ ਨੇ ਸਜ਼ਾ ਦਿੱਤੀ। ਲੇਕਿਨ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਤਾਂ 24 ਘੰਟਿਆਂ ਦੇ ਵਿੱਚ ਇਸ ਮਸਲੇ ਤੇ ਬੇਅਦਬੀਆਂ ਤੇ ਇਨਸਾਫ ਦਿਆਂਗੇ, ਜਾਂ ਸ਼ਾਇਦ 30 ਦਿਨ ਕਿਹਾ ਸੀਗਾ। ਲੇਕਿਨ ਅੱਜ 2.5 ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਸ਼ਰਾਰਤ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਪੰਜਾਬ 'ਚ ਡੇਰਾ ਪ੍ਰੇਮੀਆਂ ਨੂੰ ਤੇ ਡੇਰੇ ਸੱਚਾ ਸੌਦਾ ਦੇ ਸਾਧ ਨੂੰ ਬਚਾਉਣ ਵਾਸਤੇ, ਉਹਦੇ ਤੇ ਮੈਂ ਚੰਦ ਤੱਥਾਂ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਹਾਜ਼ਰ ਹਾਂ। ਆਪਾਂ ਸਭ ਨੂੰ ਪਤਾ ਵਾ ਕਿ ਜਿਹੜੀ 2015 ਚ 63 ਨੰਬਰ FIR ਸੀ ਬਾਜਾਖਾਨਾ ਪੁਲਿਸ ਸਟੇਸ਼ਨ ਵਿੱਚ, ਬੁਰਜ ਜੋਹਰ ਸਿੰਘ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆਇਆ ਚੋਰੀ ਹੋਣ ਦਾ, ਉਹਦੇ 'ਚ ਜਿਹੜਾ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਨਾਮਜ਼ਦ ਕੀਤਾ ਗਿਆ ਔਰ ਜਦੋਂ ਉਹ ਗੱਲ ਟਰਾਇਲ ਚੱਲੀ ਉੱਥੇ ਫਰੀਦਕੋਟ ਦੀ ਅਦਾਲਤ ਵਿੱਚ, ਤਾਂ 295 ਏ ਜਿਹੜਾ ਧਾਰਾ ਹੈ, ਉਹਦੀ ਇੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ, ਪੰਜਾਬ ਦਾ ਗ੍ਰਹਿ ਵਿਭਾਗ, ਜਿਹਦਾ ਕਿ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਹੈ। ਪਿਛਲੇ 2.25 ਸਾਲ ਤੋਂ ਭਗਵੰਤ ਮਾਨ ਇਸ ਫਾਈਲ ਦੇ ਉੱਤੇ ਬੈਠਾ ਹੋਇਆ, ਉਸ ਪ੍ਰੋਸੀਕਿਊਸ਼ਨ ਦੀ ਇਜਾਜ਼ਤ ਨਹੀਂ ਦਿੱਤੀ, ਜਿਹਦੇ ਕਰਕੇ ਕੇਸ ਸੀਗਾ ਉਹ ਜਿਉਂ ਦਾ ਤਿਉਂ ਉੱਥੇ ਖੜਾ ਵਾ ਤੇ ਬਾਬੇ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਉਹਦਾ ਕਿਸੇ ਤਰ੍ਹਾਂ ਦਾ ਕੋਈ ਟਰਾਇਲ ਹੀ ਨਹੀਂ ਹੋ ਸਕਿਆ। ਨੰਬਰ 1 ਤੱਥ ਇਹ ਆ ਗਿਆ। ਫਿਰ 11/3/2024 ਨੂੰ ਬਾਬੇ ਨੇ ਆਪਣਾ ਅਸਰ ਰਸੂਖ ਵਰਤ ਕੇ, ਵੱਡੇ ਵੱਡੇ ਵਕੀਲ ਮਹਿੰਗੇ ਖੜੇ ਕਰਕੇ, ਜਿੰਨੀਆਂ ਟਰਾਇਲਸ ਮੋਸਟਲੀ ਚੱਲ ਰਹੀਆਂ ਸੀਗੀਆਂ ਆਨਰੇਬਲ ਫਰੀਦਕੋਟ ਦੀ ਅਦਾਲਤ ਵਿੱਚ, ਜਿੱਥੇ ਕਿਤੇ ਕਿਤੇ ਚਲਾਨ ਵੀ ਪੇਸ਼ ਹੋ ਗਏ ਸੀਗੇ, ਉਹ ਸਾਰੀਆਂ ਜਿੱਥੇ ਤੱਕ ਉਹਨਾਂ ਦਾ ਤਾਲੁਕਾਤ ਸੀ, ਉਹ ਸਾਰੀਆਂ ਹਾਈ ਕੋਰਟ ਤੋਂ ਕੰਪਲੀਟ ਟਰਾਇਲਸ ਜਿਹੜੀਆਂ ਸੀ, ਉਹ ਸਾਰੀਆਂ ਸਟੇ ਕਰਾ ਦਿੱਤੀਆਂ। ਇਹ ਗੱਲ ਮਾਰਚ 2024 ਦੀ ਤਕਰੀਬਨ ਸਟੇਡ ਨੇ। ਭਗਵੰਤ ਮਾਨ ਨਾਰਮਲ ਕੋਰਸ ਵਿੱਚ ਇਮੀਡੀਏਟਲੀ ਪ੍ਰਾਈਵੇਟ ਵਕੀਲ ਖੜੇ ਕਰਕੇ 50 50, 25 25, 30 30 ਲੱਖ ਦੇ ਆਪਣੇ ਵਿਰੋਧੀਆਂ ਦੇ ਖਿਲਾਫ ਤੁਰੰਤ ਸੁਪਰੀਮ ਕੋਰਟ ਜਾਂਦਾ ਵਾ, ਚਾਹੇ ਉਹ ਖਹਿਰੇ ਦਾ ਜ਼ਮਾਨਤ ਰੱਦ ਕਰਾਉਣੀ ਹੋਵੇ, ਚਾਹੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਅਜੀਤ ਵਾਲੇ, ਉਹਨਾਂ ਨੂੰ ਜਿਹੜੀ ਰਾਹਤ ਮਿਲੀ ਹਾਈ ਕੋਰਟ ਤੋਂ, ਚਾਹੇ ਉਸ ਨੂੰ ਅਪੋਜ਼ ਕਰਨਾ ਹੋਵੇ, ਤੇ ਬਹੁਤ ਛੇਤੀ ਸੁਪਰੀਮ ਕੋਰਟ ਜਾਂਦੇ। ਲੇਕਿਨ ਬਾਬੇ ਦੇ ਕੇਸਾਂ ਦੇ ਸਿਲਸਿਲੇ ਦੇ ਵਿੱਚ 4-5 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਿਸੇ ਤਰ੍ਹਾਂ ਦੀ ਅਪੀਲ ਦਾਇਰ ਕਰਕੇ ਹਾਈ ਕੋਰਟ ਦੇ ਆਰਡਰ ਨੂੰ ਰੱਦ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਭਾਵ ਕਿ ਮਾਮਲਾ ਜਿਹੜਾ ਉਹ ਜਿਉਂ ਦਾ ਤਿਉਂ ਦੱਬਿਆ ਰਵੇ। ਔਰ ਇਸੇ ਤਰ੍ਹਾਂ ਹੀ ਜਿੰਨੀਆਂ ਟਰਾਇਲ ਸੀਗੀਆਂ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਨਾਲ ਤਾਲੁਕ ਰੱਖਣ ਵਾਲੀਆਂ, ਉਹ ਮੋਸਟਲੀ ਪੰਜਾਬ ਤੋਂ ਬਾਹਰ ਟਰਾਇਲਸ ਲਿਜਾ ਚੁੱਕੇ ਨੇ। ਉਹਨਾਂ ਨੇ ਇੱਥੇ ਆਣ ਕੇ ਕਿਹਾ ਹਾਈ ਕੋਰਟ ਦੇ ਵਿੱਚ ਕਿ ਸਾਨੂੰ ਇੱਥੇ ਕੋਈ ਇਨਸਾਫ ਦੀ ਉਮੀਦ ਨਹੀਂ ਗੀ। ਉਹ ਸਾਰੀਆਂ ਬਹੁਤੀਆਂ ਟਰਾਇਲਸ ਜਿਹੜੀਆਂ ਨੇ, ਉਹ ਦੂਜੇ ਸੂਬਿਆਂ ਵਿੱਚ, ਹਰਿਆਣਾ ਜਾਂ ਚੰਡੀਗੜ੍ਹ ਜਾਂ ਹੋਰ ਸਟੇਟਾਂ ਵਿੱਚ ਜਾ ਚੁੱਕੀਆਂ। ਉਹਦੇ ਤੇ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਉਪਰਾਲਾ ਨਹੀਂ ਕੀਤਾ ਕਿ ਟਰਾਇਲ ਪੰਜਾਬ ਦੇ ਵਿੱਚ ਹੋਣੀ ਚਾਹੀਦੀ, ਗੁਨਾਹ ਪੰਜਾਬ ਦੇ ਵਿੱਚ ਹੋਇਆ ਤੇ ਇਹਨਾਂ ਲੋਕਾਂ ਨੂੰ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ। ਸਿਮਿਲਰਲੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 30 ਜਨਵਰੀ 2017 ਨੂੰ ਮੌੜ ਬੰਬ ਬਲਾਸਟ ਹੋਇਆ ਸੀਗਾ। ਅਸੀਂ ਇਹ ਮਸਲਾ ਪੰਜਾਬ ਦੀ ਵਿਧਾਨ ਸਭਾ 'ਚ ਅਨੇਕਾਂ ਵਾਰ ਚੱਕਿਆ, ਕਾਂਗਰਸ ਸਰਕਾਰ ਨੇ ਇਹਦੇ ਤੇ ਕੁਝ ਨਹੀਂ ਕੀਤਾ। 2017 'ਚ 7 ਵਿਅਕਤੀ ਮਾਰੇ ਗਏ ਸੀ, ਉਹਨਾਂ ਚੋਂ 6 ਬਿਲਕੁਲ ਬੇਗੁਨਾਹ ਛੋਟੇ ਬੱਚੇ ਸੀਗੇ ਔਰ ਉਹਦੇ 'ਚ ਤੱਥ ਆਇਆ ਕਿ ਜਿਹੜੀ ਗੱਡੀ 'ਚੋਂ RDX blast ਹੋਇਆ, ਇਹ ਗੱਡੀ ਜਿਹੜੀ ਆ ਇਹ ਡੇਰਾ ਸੱਚਾ ਸੌਦਾ ਦੇ ਪ੍ਰੈਮਿਸਿਸ ਦੇ ਅੰਦਰ ਇਸ ਦੀ ਸਾਰੀ ਗੱਲ ਨੂੰ ਤਿਆਰ ਕੀਤਾ, ਲੇਕਿਨ ਉਹਦੇ ਤੇ ਪੂਰਾ ਜਿਹਨੂੰ ਕਹਿੰਦੇ ਆ ਕਿ ਪਰਦਾ ਪਾ ਦਿੱਤਾ ਜਾ ਚੁੱਕਾ ਵਾ। ਇਸੇ ਤਰ੍ਹਾਂ ਹੀ ਗੁਰੂਸਰ ਭਗਤਾ ਦਾ ਜਿਹੜਾ ਸੈਕਰੀਲੇਜ Beadbi ਦਾ ਮਾਮਲਾ ਸੀ 19-20 ਅਕਤੂਬਰ 2015 ਦਾ, ਉਹਦੇ 'ਚ ਅੱਜ ਤੱਕ ਸਿਰਫ ਇੱਕ ਗਵਾਹੀ ਹੋਈ ਆ।
ਉਹ ਵੀ ਗਵਾਹੀ 2020 ਵਿੱਚ ਹੋਈ ਆ। ਉਸ ਤੋਂ ਬਾਅਦ ਇਹ ਜਿਹੜਾ ਮਸਲਾ ਸੀ, 161 ਨੰਬਰ FIR ਹੈ ਇਹ 2015 ਦੀ ਦਿਆਲਪੁਰਾ ਪੁਲਿਸ ਸਟੇਸ਼ਨ 'ਚ। ਉਹ ਤੋਂ ਬਾਅਦ ਇਹਦੇ ਤੇ ਕੋਈ ਗਵਾਹੀ ਵੀ ਨਹੀਂ ਹੋਈ। ਉਹ ਮਾਮਲਾ ਜਿਉਂ ਠੰਡੇ ਬਸਤੇ ਦੇ ਵਿੱਚ ਪੈ ਚੁੱਕਾ ਵਾ। ਔਰ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਖੁਲਾਸਾ ਪਿਛਲੇ ਦਿਨਾਂ ਵਿੱਚ ਰਣਬੀਰ ਸਿੰਘ ਖੱਟੜਾ, ਜਿਹੜੇ ਕਿ ਫਾਰਮਰ IG retired ਨੇ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਮਿਲਦੇ ਨੇ। ਉਹਨਾਂ ਨੇ ਸਾਰੇ ਤੱਥ ਪੇਸ਼ ਕੀਤੇ ਕਿ ਇਹ ਜਿਹੜੀਆਂ ਬੇਅਦਬੀਆਂ ਹੋਈਆਂ, ਜਿਹੜੇ ਕਤਲ ਹੋਏ ਨੇ ਬਹਿਬਲ ਕਲਾਂ ਦੇ ਵਿੱਚ, ਉਹਨਾਂ ਦੇ ਆਹ ਸਾਰੇ ਤੱਥ ਨੇ, ਕਿਉਂਕਿ ਉਹਨਾਂ ਨੇ ਇਹਦੀ ਕਾਫੀ ਇਨਵੈਸਟੀਗੇਸ਼ਨ ਕੀਤੀ ਸੀ। ਇਹਨਾਂ ਦੇ ਮਾਤਹਿਤ SIT ਬਣੀ ਸੀਗੀ ਉਸ ਵਕਤ ਔਰ ਕਾਫੀ ਤੱਥ ਜਿਹੜੇ ਸੀਗੇ ਉਹ ਉਹਨਾਂ ਨੇ ਇੱਥੇ ਲਿਆ ਕੇ ਰੱਖੇ ਸੀ। ਲੇਕਿਨ ਉਹਦੇ ਐਕਸ਼ਨ ਤਾਂ ਕੀ ਲੈਣਾ ਸੀ ਰਣਬੀਰ ਖੱਟੜੇ ਦੀ ਉਸ ਸ਼ਿਕਾਇਤ ਤੇ ਜਿਹੜੀ ਗਏ ਨੇ ਅਕਾਲ ਤਖਤ ਸਾਹਿਬ ਦੇ ਕੋਲ। ਪੰਜਾਬ ਦੀ ਸਰਕਾਰ ਨੇ ਇਸ ਨੂੰ ਉਲਟਾ ਲੈਂਦਿਆਂ ਜਿਹੜੀ ਇੱਕ SIT ਬਣੀ ਹੈ ਨਾ, ਮਹਿੰਦਰਪਾਲ ਬਿੱਟੂ ਜਿਹੜਾ ਇੱਕ ਮੁੱਖ ਦੋਸ਼ੀ ਸੀਗਾ, ਸਾਰੀਆਂ ਬੇਅਦਬੀਆਂ ਦਾ ਇੱਕ ਮੁੱਖ ਕਾਰਨ ਸੀ, ਇੱਕ ਮੇਨ ਆਦਮੀ ਸੀਗਾ ਡੇਰਾ ਸੱਚਾ ਸੌਦਾ ਦਾ, ਉਹਦਾ ਜਿਹੜਾ ਨਾਭੇ ਜੇਲ੍ਹ ਵਿੱਚ ਕਤਲ ਹੋਇਆ ਸੀਗਾ, ਉਸ ਕਤਲ ਕਾਂਡ ਦੇ ਵਿੱਚ 2019 ਦੀ ਜੂਨ ਨੂੰ ਇਹ ਕਤਲ ਹੋਇਆ ਸੀਗਾ ਨਾਭੇ ਜੇਲ੍ਹ ਵਿੱਚ। ਉਸ ਕਤਲ ਕਾਂਡ ਵਿੱਚ ਉਲਟਾ ਰਣਵੀਰ ਖੱਟੜੇ ਨੂੰ ਹੀ ਗੁਨਾਹਗਾਰ ਬਣਾ ਕੇ ਉਹਨੂੰ ਸੱਦਣਾ ਸ਼ੁਰੂ ਕਰ ਦਿੱਤਾ। 4-5 ਘੰਟੇ ਇੱਕ ਦਿਨ ਬੁਲਾ ਕੇ ਉਹਨੂੰ ਸਮਨ ਕਰਕੇ ਉਹਦੀ ਗ੍ਰਿਲਿੰਗ ਕੀਤੀ ਗਈ। ਔਰ ਇੱਥੇ ਇਹ ਵੀ ਕਹਿਣਾ ਬਹੁਤ ਜ਼ਰੂਰੀ ਹੈ ਕਿ ਇੱਕ ਪ੍ਰਦੀਪ ਕਲੇਰ, ਜਿਹੜਾ ਮੇਨ ਨੈਸ਼ਨਲ ਕਮੇਟੀ ਪੋਲੀਟੀਕਲ ਉਹਨਾਂ ਦਾ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਆਦਮੀ ਸੀਗਾ, ਜਦੋਂ ਉਹ ਪਿੱਛੇ ਫੜਿਆ ਗਿਆ ਫੈਬਰੂਰੀ ਇਸੇ ਸਾਲ 2024 ਚ, ਉਹਨੇ ਕਨਫੈਸ ਕੀਤਾ ਕਿ ਇਹ ਸਾਰੀਆਂ ਸਾਜ਼ਿਸ਼ਾਂ, ਸਭ ਕੁਝ ਜਿਹੜਾ ਹੈ ਡੇਰੇ ਦੇ ਅੰਦਰ ਬਣਦਾ ਰਿਹਾ, ਕਿਵੇਂ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਖਿਲਾਰਨੇ ਨੇ, ਕਿਵੇਂ ਕਿਵੇਂ ਅਸੀਂ ਉਹਨਾਂ ਦੀ ਬੇਅਦਬੀਆਂ ਕਰਨੀਆਂ ਨੇ, ਕਿਵੇਂ ਕਿਵੇਂ ਸਿੱਖਾਂ ਦੇ ਜਿਹੜੇ ਆਪਾਂ ਸ਼ਬਦ ਗੁਰੂ ਕਹਿੰਦੇ ਉਹਦੀ ਤੋਹੀਨ ਕਰਨੀ ਆ। ਇਹ ਸਾਰੀਆਂ ਗੱਲਾਂ ਉਹਦੀਆਂ ਪੁਲਿਸ ਨੇ ਰਿਕਾਰਡ ਕੀਤੀਆਂ ਔਰ ਅਦਾਲਤ ਵਿੱਚ ਉਹਦੇ ਸ਼ਾਇਦ 164 ਜਾਂ 161 ਧਾਰਾ ਹੁੰਦੀ, ਉਹਦੇ ਚ ਉਹਦੇ ਸਟੇਟਮੈਂਟਸ ਰਿਕਾਰਡਡ ਨੇ। ਮਤਲਬ ਪ੍ਰਦੀਪ ਕਲੇਰ ਮੰਨ ਰਿਹਾ ਵਾ ਕਿ ਅਸੀਂ ਸਾਰੀ ਸਾਜ਼ਿਸ਼ ਕੀਤੀ, ਸਾਰਾ ਕੁਝ ਨੁਕਸਾਨ ਕੀਤਾ, ਲੇਕਿਨ ਸਰਕਾਰ ਉਧਰ ਜਾਣ ਦੀ ਬਜਾਏ ਜਿਹੜਾ ਵਿਸਲ ਬਲੋਅਰ ਹੁੰਦਾ, ਜਿਹੜਾ ਆਦਮੀ ਨੇ ਇਨਵੈਸਟੀਗੇਸ਼ਨ ਕੀਤੀ ਹੈ, ਰਣਵੀਰ ਖੱਟਰੇ ਦੇ ਮਗਰ ਪੈ ਕੇ ਤੇ ਉਹਨਾਂ ਨੇ ਉਹਦੇ ਉਲਟਾ ਕਾਰਵਾਈ ਕਰਨ ਦਿੱਤੀ। ਔਰ ਇਹਦੇ ਵਿੱਚ ਵਿੱਚ ਬੜੀ ਪੁਖਤਾ ਰਿਪੋਰਟ ਜਸਟਿਸ ਰਣਜੀਤ ਸਿੰਘ ਰੰਧਾਵਾ ਦੀ ਜਿਹੜੀ ਪੈਂਡਿੰਗ ਹੈ ਕਾਫੀ ਅਰਸੇ ਤੋਂ, ਜਿਹਦੇ ਸਾਰੇ ਤੱਥ ਆਊਟਲਾਈਨ ਨੇ, ਉਹਦੇ ਤੇ ਵੀ ਕੋਈ ਜਾਂਚ ਨਹੀਂ ਹੋਈ। ਇੱਥੇ ਹੀ ਬਸ ਨਹੀਂ, ਆਮ ਆਦਮੀ ਪਾਰਟੀ ਨੇ ਇੱਕ Justice Jora Singh ਰਿਟਾਇਰਡ ਸੀ, ਜਿਨ੍ਹਾਂ ਨੇ ਪਹਿਲੀ ਇੱਕ ਰਿਪੋਰਟ ਦਿੱਤੀ ਸੀ ਬਾਦਲਾਂ ਦੇ ਵੇਲੇ, ਹਾਲਾਂਕਿ ਉਸ ਰਿਪੋਰਟ ਵਿੱਚ ਪਤਾ ਨਹੀਂ ਕਿੰਨੇ ਕੁ ਅਲਾਰਮਿੰਗ ਤੱਥ ਨੇ, ਉਹ ਵੀ ਰਿਪੋਰਟ ਦਬਾ ਦਿੱਤੀ ਗਈ ਹੈ। ਭਗਵੰਤ ਮਾਨ ਦੀ ਕੇਜਰੀਵਾਲ ਨੇ Justice Jora Singh ਨੂੰ 2019 ਦੀ ਲੋਕ ਸਭਾ ਵਿੱਚ ਆਪਣਾ ਉਮੀਦਵਾਰ ਬਣਾਇਆ ਵਾ ਔਰ ਉਸ ਤੋਂ ਬਾਅਦ Justice Jora Singh ਨੇ ਬਹੁਤ ਵਾਰ ਕਿਹਾ ਕਿ ਘੱਟੋ ਘੱਟ ਮੇਰੀ ਰਿਪੋਰਟ ਤੇ ਐਕਸ਼ਨ ਲੈ ਲਓ। ਉਹਦੀ ਰਿਪੋਰਟ ਨੂੰ ਵੀ ਨਕਾਰਤਾ, ਉਹਨੂੰ ਠੰਡੇ ਬਸਤੇ 'ਚ ਕਰਤਾ, ਜ਼ੋਰਾ ਸਿੰਘ ਨੂੰ ਬਿਲਕੁਲ ਅੱਖੋਂ ਪਰੋਖੇ ਕਰਤਾ। ਉਹਨੇ ਪਿਛਲੇ ਦਿਨੀ ਬਿਆਨ ਵੀ ਦਿੱਤਾ ਕਿ ਮੇਰੀ ਰਿਪੋਰਟ ਦੇ ਉੱਤੇ ਮੈਂ ਖੁੱਲੀ ਚੁਣੌਤੀ ਦਿੰਦਾ ਕਿ ਭਗਵੰਤ ਮਾਨ ਮੇਰੇ ਨਾਲ ਇਸ ਗੱਲ ਤੇ ਬਹਿਸ ਕਰ ਸਕਦਾ, ਲੇਕਿਨ ਬਹਿਸ ਤਾਂ ਕੀ ਕਰਨੀ ਹੈ, ਇਹਨਾਂ ਬੰਦਿਆਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਗੌਰ ਵਿਚਾਰ ਨਹੀਂ ਕੀਤਾ। ਕੁੱਲ ਮਿਲਾ ਕੇ ਦੇਖੋ, ਨਸ਼ਿਆਂ ਤੇ ਕੋਈ ਕਾਰਵਾਈ ਕਰਦੀ ਆਮ ਆਦਮੀ ਪਾਰਟੀ ਕਿ ਨਹੀਂ ਕਰਦੀ, ਉਹ ਬਾਅਦ ਦੀ ਗੱਲ ਹੈਗੀ ਆ। ਹਾਲਾਂਕਿ ਬਹੁਤ ਭਖਦਾ ਮਸਲਾ ਪੰਜਾਬ ਦਾ। ਇਹਨਾਂ ਨੇ ਵਾਅਦਾ ਕੀਤਾ ਸੀ 1000 ਰੁਪਇਆ ਔਰਤਾਂ ਨੂੰ ਦੇਵਾਂਗੇ, ਅਸੀਂ ਮੁੱਕਰ ਗਏ, ਉਹ ਵੀ ਅਲੱਗਾ ਗੱਲ ਹੈਗੀ ਆ। ਇਹਨਾਂ ਨੇ VIP culture ਖਤਮ ਕਰਨ ਦੀ ਗੱਲ ਕੀਤੀ, ਉਸ ਨੂੰ ਵੀ 2 ਮਿੰਟ ਛੱਡ ਦਿਓ। ਗੁਰੂ ਗ੍ਰੰਥ ਸਾਹਿਬ ਸਮੂਹ ਪੰਜਾਬੀਆਂ ਦਾ, ਸਮੂਹ ਵਿਸ਼ਵ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਦਾ ਇੱਕ ਯਕੀਨ ਹੈ, ਇੱਕ ਭਰੋਸਾ ਵਾ, ਇੱਕ ਗ੍ਰੰਥ ਹੈ ਉਹਨਾਂ ਦਾ ਧਾਰਮਿਕ। ਲੇਕਿਨ 2.5 ਸਾਲ ਬੀਤਣ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਇਹਨੂੰ ਐਵੇਂ ਇੱਕ ਸਧਾਰਨ ਜਿਹਾ ਮੁੱਦਾ ਸਮਝ ਕੇ ਕਦੀ ਕਦਾਰ ਕੋਈ ਟਿੱਪਣੀ ਕਰ ਦਿੱਤੀ, ਛੱਡ ਦਿੱਤੀ। ਇਸ ਤਰ੍ਹਾਂ ਦਾ ਜਿਹੜਾ ਰਵੱਈਆ ਜਿਹੜਾ ਹੈ ਉਹ ਅੱਜ 2.5 ਸਾਲ ਬਾਅਦ ਆਪਾਂ ਨੂੰ ਨਜ਼ਰ ਆ ਰਿਹਾ। ਇਹ ਕੋਈ ਛੋਟਾ ਮੋਟਾ ਮਸਲਾ ਨਹੀਂਗਾ, ਇਹ ਆਪਣੇ ਸਭ ਦੇ ਇਸ਼ਟ ਦਾ ਮਸਲਾ ਹੈ। ਔਰ ਇਹ ਸਭ ਕੁਝ ਕਿਉਂ ਕੀਤਾ ਜਾ ਰਿਹਾ? ਮੋਟੀ ਮੋਟੀ ਸਾਰੀ ਦੁਨੀਆ ਨੂੰ ਸਮਝ ਆ ਗਈ ਆ ਕਿ ਹੁਣ ਇਹਨਾਂ ਨੇ ਹਰਿਆਣੇ ਦੀ ਇਲੈਕਸ਼ਨ ਲੜਨੀ ਹੈ। ਔਰ ਹਰਿਆਣੇ ਦੀ ਇਲੈਕਸ਼ਨ 'ਚ ਇਹਨਾਂ ਨੇ ਬੜਾ ਵੱਡਾ ਐਲਾਨ ਕੀਤਾ ਕਿ ਅਸੀਂ ਇੰਨੀਆਂ 5 ਗਰੰਟੀਆਂ, 7 ਗਰੰਟੀਆਂ ਇਕੱਲੇ ਲੜਾਂਗੇ, ਕਾਂਗਰਸ ਨਾਲ ਗੱਠਜੋੜ ਤੋੜ ਦਿੱਤਾ। ਕਿਉਂਕਿ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਡੇਰਾ ਸੱਚਾ ਸੌਦਾ ਦਾ ਸਭ ਤੋਂ ਜ਼ਿਆਦਾ ਇਫੈਕਟ ਉਹ ਹਰਿਆਣਾ ਸਟੇਟ ਦੇ ਵਿੱਚ ਹੈ। ਸਭ ਤੋਂ ਜ਼ਿਆਦਾ ਉਹਨਾਂ ਦੇ ਅੰਧ ਵਿਸ਼ਵਾਸ ਕਰਨ ਵਾਲੇ ਭਗਤ ਉੱਥੇ ਬੈਠੇ ਨੇ। ਤਾਈਓ ਹਰਿਆਣਾ ਸਰਕਾਰ ਰਿਪੀਟਿਡਲੀ ਰੇਪ ਵਿੱਚ, ਮਰਡਰ ਵਿੱਚ ਇਨਵੋਲਵ ਇਸ ਤਰ੍ਹਾਂ ਦੇ ਕ੍ਰਿਮੀਨਲ ਆਦਮੀ ਨੂੰ ਬਾਰ-ਬਾਰ ਪਰੋਲ ਦੇ ਰਹੀ ਆ ਔਰ ਬਾਰ-ਬਾਰ ਉਹਨਾਂ ਨੂੰ ਰਿਲੀਫ ਦੇ ਰਹੀ ਆ, ਜਦ ਕਿ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਦਹਾਕਿਆਂ ਬੱਧੀ ਜਿਹੜੇ ਜੇਲ੍ਹਾਂ ਵਿੱਚ ਸੜ ਰਹੇ ਨੇ। ਪਰ ਹਰਿਆਣੇ ਦੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਇਸ ਮਸਲੇ ਨੂੰ ਅਣਗੌਲਿਆ ਕਰ ਦਿੱਤਾ, ਪੈਰਾਂ ਥੱਲੇ ਰੌਂਦ ਦਿੱਤਾ ਔਰ ਇਹ ਸਮਝਦੇ ਕਿ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਸ ਲਈ ਮੇਰੇ ਵੀਰੋ, ਬਜ਼ੁਰਗੋ, ਭੈਣੋ, ਭਰਾਓ, ਨੌਜਵਾਨੋ, ਵਿਸ਼ਵ 'ਚ ਬੈਠੇ NRI ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਂਟੀ ਸਿੱਖ ਔਰ ਐਂਟੀ ਪੰਜਾਬ ਰਵੱਈਆ ਬਾਰ-ਬਾਰ ਆਪਣੇ ਸਾਹਮਣੇ ਆ ਰਿਹਾ ਵਾ, ਪਰ ਆਪਾਂ ਦੁਬਾਰਾ ਦੁਬਾਰਾ ਕਈ ਭੁਲੇਖਾ ਖਾ ਕੇ ਛੋਟੀਆਂ-ਛੋਟੀਆਂ ਚੋਣਾਂ 'ਚ ਇਹਨਾਂ ਨੂੰ ਦੁਬਾਰਾ ਦੁਬਾਰਾ ਵੋਟਾਂ ਪਾ ਕੇ ਜਿਤਾਉਣੇ, ਇਹਨਾਂ ਦੇ ਹੌਸਲੇ ਬੁਲੰਦ ਕਰਦੇ।
ਹੁਣ ਵੇਖਣਾ ਹੋਵੇਗਾ ਸੁਖਪਾਲ ਸਿੰਘ ਖਹਿਰਾ ਦੇ ਇਹਨਾਂ ਬਿਆਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਕੀ ਜਵਾਬ ਦਿੰਦੀ ਹੈ ਜਾਂ ਖਹਿਰਾ ਸਾਹਿਬ ਇਸ ਮੁੱਦੇ ਨੂੰ ਲੈ ਕੇ ਹੋਰ ਅੱਗੇ ਕਿੱਥੇ ਤੱਕ ਜਾਂਦੇ ਨੇ, ਹੁਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।